ਪਾਨੇ ਜਾ ਜਾ ਸੌ ਤਲੀ ਜਾ ਬਾੜੀ ਦੀ ਪਾਨੇ ਜਾ ਲੰਗਰ ਜੰਗਲ ਨੀਏ ਤੋਰਾ ਬਾੜੀ ਦੀ ਪਾਨੇ ਜਾ ਤੋਰਾ ਬਾੜੀ ਦੀ ਪਾਨੇ ਜਾ ਜਾ ਸੌ ਤਲੀ ਜਾ ਬਾੜੀ ਦੀ ਪਾਨੇ ਜਾ ਲੰਗਰ ਜੰਗਲ ਨੀਏ ਤੋਰਾ ਬਾੜੀ ਦੀ ਪਾਨੇ ਜਾ ਤੋਰਾ ਬਾੜੀ ਦੀ ਪਾਨੇ ਜਾ ਜਾ ਸੌ ਤਲੀ ਜਾ ਬਾੜੀ ਦੀ ਪਾਨੇ ਜਾ ছেলে মেয়ে নিয়ে তোরা বাড়ির পানে যা তোরা পানে যা যা সাঁওতালি যা বাড়ির পানে যা লাঙল যাওতালি পানে যা ছেলে মেয়ে নিয়ে পানে যা